ਜਿੱਥੇ ਉਹ ਜਿੱਥੇ ਇਕੱਠੇ ਵਾ ਕੈਮਰੇ।
ਸਾਰੇ ਦੋਸਤਾਂ ਨੂੰ ਰਾਮ ਰਾਮ, ਸਤਿ ਸ਼੍ਰੀ ਅਕਾਲ ਜੀ। ਦੋਸਤੋ, ਆਪਣਾ ਮਨ ਅੱਜ ਬਹੁਤ ਭਾਵੁਕ ਹੈ। ਆਪਾਂ ਪਿੰਡ ਕਾਮੀ ਦੇ ਵਿੱਚ ਖੜ੍ਹੇ ਹਾਂ। ਆਪਾਂ ਇੱਕ ਕੱਲ੍ਹ ਫੋਟੋ ਪਾਈ ਸੀ ਲਾਈਨ ghanaur 'ਤੇ ਕਿ ਪਿੰਡ ਕਾਮੀ ਦਾ ਜਿਹੜਾ ਇੱਕ ਬੱਚਾ ਹੈ ਉਹ ਗੁੰਮ ਹੈ, ਉਮਰ ਨੌ ਸਾਲ ਹੈ, ਨਾਮ ਅਮਨ ਕੁਮਾਰ ਹੈ। ਇਹ ਪਿੰਡ ਦੇ ਜਿਹੜੇ ਸੱਜਣ ਮਿੱਤਰ ਪਿਆਰੇ ਹੈ, ਇਹ ਸਰਬਜੀਤ ਜੀ, ਪਾਖਰ ਸਿੰਘ ਕਾਮੀ ਜੀ ਖੜ੍ਹੇ ਹੈ। ਪਿੰਡ ਕਾਮੀ ਦੇ ਵਿੱਚ ਇਹ ਪਰਿਵਾਰ ਹੈ। ਇਹ ਜਿਹੜੀ ਬੱਚੇ ਦੀ ਮਾਤਾ ਹੈਗੀ ਹੈ, ਇਹਦਾ ਵਿਚਾਰੀ ਦਾ ਰੋ ਰੋ ਕੇ ਬੁਰਾ ਹਾਲ ਹੈ। ਤੁਸੀਂ ਦੇਖੋ, ਮਾਂ ਦੀ ਜਿਹੜੀ ਮਮਤਾ ਹੁੰਦੀ ਹੈ। ਬੱਚਾ ਜਿਹੜਾ ਹੈਗਾ ਕੱਲ੍ਹ ਪੰਜ ਕੁ ਵਜੇ ਦਾ ਤਕਰੀਬਨ ਗੁੰਮ ਹੈ। ਬੱਚੇ ਦੀ ਜਿਹੜੀ ਆ ਤੁਸੀਂ ਫੋਟੋ ਹੈਗੀ ਆ, ਉਹ ਆਪਾਂ ਆਪਣੇ ਸ਼ੋ ਚੈਨਲ 'ਤੇ ਵੀ ਪਾਈ ਹੋਈ ਹੈ। ਇਹ ਬੱਚੇ ਦੀ ਫੋਟੋ ਹੈ ਜੀ। ਅਤੇ ਬਾਕੀ ਜਿਹੜਾ ਪਰਿਵਾਰ ਹੈ, ਇਹ ਤੁਸੀਂ ਬਾਪ ਹੋ ਜੀ ਹੈ?
ਨਾ, ਮੈਂ ਉਹ
ਇਹ ਇਹ ਬੱਚੇ ਦੀ ਮਾਤਾ ਹੈਗੀ ਹੈ।
हाँ,
ਕਦੋਂ ਕੁ ਦਾ ਗੁੰਮ ਹੈ ਮ- ਬੱਚਾ ਜੀ ਤੁਹਾਡਾ?
सवा पाँच बजे का।
आज पाँच बजे गया था, ट्यूशन से आया था और बस्ता रोड पे भी गए, उसको पता नहीं कहाँ गया।
बैग रोड पर गेर के चले गया।
बैग
हाँ, बैग रोड पर गेर के चले गया,
चला गया, दोबारा पता नहीं चला।
दोबारा पता नहीं लगा।
आपने कहाँ कहाँ ढूंढा उनको?
बहुत जगह, बहुत जगह अम्बाड़े ते ही जाए।
सारे तरफ ढूंढ दी, अम्बाला गई है और इतने तो पूरा यही इलाका पूरा मैंने छान मारा, थाना में भी कंप्लेन की कल ग्यारह बजे रात के।
ਅੱਛਾ।
बोलो बोलो जी।
नहीं मिला कहीं।
ਦੋਸਤੋ, ਆਪਣੇ ਸਾਰੇ ਜਿਹੜੇ ਮਿੱਤਰ ਪਿਆਰੇ ਹੈਗੇ ਆ, ਆਪਣੇ ਨਾਲ ਜੁੜੇ ਹੋਏ ਹੈ, ਇਹ ਇਸ ਬੱਚੇ ਨੂੰ ਤੁਸੀਂ ਆਪਣਾ ਬੱਚਾ ਸਮਝ ਕੇ ਲੱਭੋ, ਇਹਨਾਂ ਦੀ ਮਦਦ ਕਰੋ ਪਰਿਵਾਰ ਦੀ।
मम्मी।
ਅਤੇ ਜਿਹੜੇ ਇਹਨਾਂ ਦਾ ਇੱਕੋ ਹੀ ਬੇਟਾ ਹੈ ਜੀ, ਇੱਕੋ ਹੀ ਬੱਚਾ ਹੈ ਜੀ, ਉਮਰ ਨੌ ਸਾਲ ਹੈ, ਨਾਮ ਹੈਗਾ ਅਮਨ ਕੁਮਾਰ। ਅਤੇ ਇਹ ਆਪਣੇ ਪਿੰਡ ਦੇ ਜਿਹੜੇ ਆ ਹੈਗੇ ਆ ਜੀ, ਤੁਸੀਂ ਕੁਛ ਆਪਣੇ ਵੱਲੋਂ ਬੇਨਤੀਆਂ ਜੀ।
ਮੇਰੇ ਵੱਲੋਂ ਵੀ ਸਾਰਿਆਂ ਨੂੰ ਇਹੀ ਬੇਨਤੀ ਹੈ ਕਿ ਦੇਖੋ, ਇਹ ਪ੍ਰਵਾਸੀ ਪਰਿਵਾਰ ਹੈ, ਵਿਚਾਰੇ ਇੱਥੇ ਆਪਣਾ ਗੁਜ਼ਾਰਾ ਕਰਨ ਆਏ ਹੈ। ਬੱਚਾ ਤਾਂ ਬੱਚਾ ਹੀ ਹੈ, ਭਾਵੇਂ ਉਹ ਪ੍ਰਵਾਸੀਆਂ ਦਾ। ਆਪਾਂ ਇਹ ਕਹਿ ਕੇ ਨਹੀਂ ਇਹ ਸੋਚਣਾ ਕਿ ਆਪਾਂ ਅਣਗਹਿਲੀ ਕਰ ਜਾਈਏ, ਬੱਚਾ ਬੱਚਾ ਹੀ ਹੈ। ਮੇਰੀ ਹੱਥ ਬੰਨ੍ਹ ਕੇ ਸਾਰਿਆਂ ਨੂੰ ਬੇਨਤੀ ਹੈ ਹਲਕਾ ghanaur ਵਾਸੀਆਂ ਨੂੰ ਕਿ ਜੇਕਰ ਕਿਸੇ ਨੂੰ ਵੀ ਇਸ ਬੱਚੇ ਬਾਰੇ ਪਤਾ ਲੱਗਦਾ ਤਾਂ ਉਹ ਨਿੱਜੀ ਰਾਬਤਾ ਕਰਕੇ, ਭਾਵੇਂ ਪੱਤਰਕਾਰ ਵੀਰ ਹੈ ਸੁਸ਼ੀਲ ਜੀ ਜਾਂ ਸਾਡੇ ਕੋਲ ਸਾਡਾ ਕਿਸੇ ਕੋਲ ਨੰਬਰ ਹੋਵੇ, ਤਾਂ ਸਾਨੂੰ ਇਹਨਾਂ ਦੇ ਬਾਰੇ ਜ਼ਰੂਰ ਦੱਸੋ। ਅਤੇ ਪ੍ਰਸ਼ਾਸਨ ਨੂੰ ਮੈਂ ਬੇਨਤੀ ਕਰਾਂਗਾ ਕਿ ਜਿੰਨੀ ਜਲਦੀ ਹੋ ਸਕੇ ਜੋ ਵੀ ਸੰਭਵ ਸਹਾਇਤਾ ਹੋ ਸਕੇ ਇਹਨਾਂ ਦੀ ਕੀਤੀ ਜਾਵੇ, ਤਾਂ ਇਹਨਾਂ ਦਾ ਬੱਚਾ ਜਿਹੜਾ ਇਕਲੌਤਾ ਬੇਟਾ ਉਹ ਇਹਨਾਂ ਨੂੰ ਮਿਲ ਜਾਵੇ।
ਆਪਣੀ ਸਭ ਨੂੰ ਇਹੀ ਬੇਨਤੀ ਹੈ ਜੀ, ਇਹ ਮਿੱਤਰ ਪਿਆਰੇ ਵੀ ਇਹੀ ਬੇਨਤੀ ਕਰਦੇ ਪਏ ਹੈ। ਇਹ ਬੱਚੇ ਦੀ ਮਾਤਾ ਹੈਗੀ ਹੈ, ਇਹਦਾ ਰੋ ਰੋ ਕੇ ਵਿਚਾਰੀ ਦਾ ਬਹੁਤ ਬੁਰਾ ਹਾਲ ਹੈ।
ਵੀਡੀਓ ਦੇ ਨੀਚੇ ਆਪਾਂ ਨੰਬਰ ਮੈਂਸ਼ਨ ਕਰਾਂਗੇ, ਜੇ ਕਿਸੇ ਵੀ ਮਿੱਤਰ ਪਿਆਰੇ ਨੂੰ ਬੱਚੇ ਬਾਰੇ ਪਤਾ ਲੱਗਦਾ ਹੈ ਤਾਂ ਨਾਲ ਦੀ ਨਾਲ ਫੋਨ ਕਰੋ। ਬੱਚੇ ਦੀ ਜਿਹੜੀ ਮਾਤਾ ਹੈਗੀ ਆ, ਉਹਦਾ ਬਹੁਤ ਬੁਰਾ ਹਾਲ ਹੈ। ਇਹ ਵਿਚਾਰੀ ਸਵੇਰ ਦੀ ਤੇ ਕੱਲ ਦੁਪਹਿਰੇ ਦੀ, ਜਦੋਂ ਦਾ ਬੱਚਾ ਗੁੰਮ ਹੋਇਆ, ਇਹ ਉਦੋਂ ਦੀ ਵਿਚਾਰੀ ਨੱਠੀ ਭੱਜੀ ਫਿਰ ਰਹੀ ਹੈ ਤੇ ਬੱਚੇ ਨੂੰ ਲੱਭਦੇ ਫਿਰ ਰਹੇ ਆ। ਇਹ ਪਰਿਵਾਰ ਹੈ, ਇਹ ਪ੍ਰਵਾਸੀ ਪਰਿਵਾਰ ਹੈ, ਪਿੰਡ ਕਾਮੀ ਦੇ ਵਿੱਚ ਕਿਰਾਏ ਤੇ ਰਹਿੰਦਾ ਹੈ। ਮਦਦ ਕਰੋ ਇਹਨਾਂ ਦੀ, ਭਰਾਵਾਂ ਦੋਸਤਾਂ ਨੂੰ ਬੇਨਤੀ ਹੈ ਜੀ, ਇਹਦੀ ਵਿਚਾਰੀ ਦੀ ਮਦਦ ਕਰੋ ਜੀ।